ਸੁਖਵਿੰਦਰ ਸਿੰਘ, ਤੁਹਾਡੇ ਜਿਹੜੇ ਪਿੰਡ ਦੇ ਨੌਜਵਾਨ ਵੱਖ-ਵੱਖ ਦੇਸ਼ਾਂ 'ਚ ਮੱਲਾਂ ਮਾਰ ਰਹੇ ਨੇ, ਪਹਿਲਾਂ ਤੁਹਾਡੇ ਨਾਲ ਖੜਾ ਖੁਸ਼ੀ, ਇਹਨੇ ਵਿਦੇਸ਼ਾਂ ਦੀ ਧਰਤੀ ਤੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਹੁਣ ਇਹ ਰਣਜੀਤ ਸਿੰਘ ਨੇ ਆਪਣੀ ਬਹੁਤ ਵੱਡੀ ਵੱਡੀ ਖੇਡ ਦਾ ਪ੍ਰਦਰਸ਼ਨ ਕੀਤਾ, ਕਿਵੇਂ ਦੇਖਦੇ ਹੋ ਇਸ ਨੌਜਵਾਨ ਦੀ ਖੇਡ ਕਬੱਡੀ ਨੂੰ?
ਬਹੁਤ ਵਧੀਆ ਜੀ, ਅਸੀਂ ਇਹਨਾਂ ਦੇ ਮਾਣ ਕਰਦੇ ਹਾਂ ਜੀ, ਜਿਹੜਾ ਸਾਡੇ ਬੱਛੋਆਣੇ ਦੇ ਵਿੱਚ ਪਹਿਲਾਂ ਵੀ ਅਸੀਂ ਬਹੁਤ ਚਿਰ ਬਹੁਤ ਖਿਡਾਰੀ ਖੇਡਦੇ ਰਹੇ ਨੇ। ਇਹਨਾਂ ਨੇ ਦੋ ਬੱਚਿਆਂ ਨੇ ਸਾਡਾ ਵਿਦੇਸ਼ਾਂ 'ਚ ਜਾ ਕੇ ਸਾਡਾ ਪਿੰਡ ਦਾ ਨਾਂ ਚਮਕਾਇਆ ਜੀ। ਤੇ ਆਉਣ ਵਾਲੇ ਹੋਰ ਖਿਡਾਰੀਆਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਵੀ ਸਾਡੇ ਵਧੀਆ ਖਿਡਾਰੀ ਖੇਡ ਰਹੇ ਨੇ ਜੀ, ਗਾਹਾਂ ਵੀ ਅਸੀਂ ਆਸ ਰੱਖਦੇ ਹਾਂ ਵੀ ਜਿੰਨੇ ਸਾਡੇ ਖਿਡਾਰੀ ਨੇ ਵੱਧ ਕੇ ਘੱਟੋ ਘੱਟ ਸਾਡੇ ਪਿੰਡਾਂ ਦੇ ਦਸ ਪੰਦਰਾਂ ਖਿਡਾਰੀ ਬਾਹਰ ਖੇਡਣ ਜੀ। ਅਸਲ ਇਹਨਾਂ ਨੇ ਜੀ ਮੌਕਾ ਦਿੱਤਾ ਸਾ ਦੂਜੇ ਖਿਡਾਰੀਆਂ ਨੂੰ, ਹੁਣ ਚੱਸ ਹੈ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਰਣਜੀਤ ਦਾ ਤੇ ਖੁਸ਼ੀ ਦਾ, ਜੋ ਸਾਡੇ ਪਿੰਡ ਖਾਤਰ ਤੇ ਸਾਡਾ ਪਿੰਡ ਨੂੰ ਅੱਗੇ ਵਧਾਇਆ ਜੀ। ਬਾਕੀ ਨਵੀਂ ਪੀੜ੍ਹੀ ਨੂੰ ਜੀ ਓਪਨ ਖੇਡਣ ਲਾਇਆ ਜੀ। ਪਹਿਲਾਂ ਸਾਡੇ ਕੋਈ ਵੇਟ, ਅਸੀਂ ਜਿੰਨੇ ਵੀ ਵੇਟ ਖੇਡਦੇ ਸੀ, ਸਾਰੇ ਵੇਟ ਬਾਹਠ ਪੈਂਹਠ 'ਚ ਜਾ ਕੇ ਖਤਮ ਹੋ ਜਾਂਦੀ ਸੀ ਜੀ। ਇਹਨਾਂ ਨੇ ਓਪਨ ਖੇਡਣ ਲਾਈ ਜੀ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਦੋਨੇ ਖਿਡਾਰੀਆਂ ਦਾ ਤੇ ਰਣਜੀਤ ਦਾ ਤੇ ਖੁਸ਼ੀ ਦਾ ਜੀ। ਤੇ ਬਾਕੀ ਉਹ ਦੂਜੇ ਖਿਡਾਰੀਆਂ ਨੂੰ ਆਪਾਂ ਪ੍ਰੇਰਨਾ ਦਿੰਦੇ ਹਾਂ ਜੀ ਵੀ ਜੇ ਉਹ ਇਹਨਾਂ ਦੀ ਸਿੱਖਿਆ ਲੈ ਕੇ ਅੱਗੇ ਆਉਣ ਤੇ ਸਿੱਧੀ ਓਪਨ ਹੀ ਖੇਡਣ ਜੀ, ਵੇਟਾਂ ਦਾ ਖੇੜਾ ਖੇਡਣ ਜੀ।
ਸਾਨੂੰ ਪਿੰਡ ਵਾਸੀਆਂ ਨੂੰ ਔਰ ਮੇਰੇ ਸਕੂਲ ਨੂੰ ਐਜ ਪ੍ਰਿੰਸੀਪਲ ਹੋਣ ਦੇ ਨਾਤੇ ਇੰਨੀ ਖੁਸ਼ੀ ਹੈ। ਸਾਡੀ ਇੱਛਾ ਸੀ ਵੀ ਬੱਛੋਆਣੇ ਦੇ ਨੌਜਵਾਨ ਜ਼ਿਆਦਾ ਨਹੀਂ, ਪੰਜ ਤੋਂ ਸੱਤ ਫੋਰਨ ਧਰਤੀ ਤੇ ਖੇਡਣ। ਸਾਡੀ ਇਹ ਦਿਲ ਦੀ ਇੱਛਾ ਸੀ। ਉਹ ਸਾਡੀ ਇੱਛਾ ਨੂੰ ਪੂਰੀ ਕਰਦੇ ਹੋਏ ਪਿਛਲੇ ਸਾਲ ਖੁਸ਼ੀ ਨੇ ਪੂਰੀ ਕੀਤੀ। ਇਸ ਵਾਰੀ ਸਾਡਾ ਹੋਣਹਾਰ ਵਿਦਿਆਰਥੀ ਰਣਜੀਤ ਸਿੰਘ ਸਨ of Mukhtiar Singh, ਜਿਹਦੀ ਹਾਈਟ ਛੇ ਫੁੱਟ ਹੈ, ਸਾਨੂੰ ਪਹਿਲਾਂ ਹੀ ਮਾਣ ਸੀ ਜਦੋਂ ਇਹ ਸਕੂਲ ਪੜ੍ਹਦਾ ਸੀਗਾ। ਛੇ ਸੱਤ ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਅੱਜ ਉਹਨੇ ਸਾਡੇ ਬੱਛੋਆਣਾ ਪਿੰਡ ਦਾ ਨਾਂ ਜਿਹੜਾ ਦੁਨੀਆ ਦੇ ਨਕਸ਼ੇ ਤੇ ਚਮਕਾਇਆ। ਸਾਨੂੰ ਬੜਾ ਮਾਣ ਹੈ ਸਾਰੇ ਪਿੰਡ ਨੂੰ।
ਸਾਡੇ ਪਿੰਡ ਦਾ ਇੱਕ ਹੋਰ ਹੋਣਹਾਰ ਖਿਡਾਰੀ ਰਣਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ, ਜੋ ਕਿ ਯੂਕੇ ਯੂਰਪ ਤੋਂ ਕਬੱਡੀ ਸਰਕਸ ਤੇ ਖੇਡ ਕੇ ਵਾਪਸ ਆ ਰਿਹਾ, ਉਸ ਨੂੰ ਮੇਰੇ ਵੱਲੋਂ ਔਰ ਸਾਰੇ ਪਿੰਡ ਵੱਲੋਂ ਹੀ ਬਹੁਤ ਬਹੁਤ ਵਧਾਈ ਹੈ ਉਹਦੇ ਪਰਿਵਾਰ ਨੂੰ ਤੇ ਉਸ ਨੂੰ ਜਿਹਨੇ ਮਿਹਨਤ ਕੀਤੀ ਹੈ, ਬਾਕੀ ਸਾਰੇ ਕਬੱਡੀ ਖਿਡਾਰੀਆਂ ਨੂੰ ਜਿਹੜੇ ਉਹਦੇ ਸਾਥੀ ਹੈ, ਤੇ ਇਹ ਹੋਰ ਮਿਹਨਤ ਕਰਨ ਤੇ ਪਿੰਡ ਦਾ ਨਾਮ ਹੋਰ ਉੱਚਾ ਕਰਨ, ਤਾਂ ਕਿ ਕੱਲ੍ਹ ਨੂੰ ਹੋਰ ਬੱਚੇ ਵੀ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਤੇ ਸਾਡੀ ਜਿਹੜੀ ਸਪੋਰਟਸ ਹੈ ਉਸ ਨੂੰ ਉੱਪਰ ਲੈ ਕੇ ਜਾਣ ਔਰ ਆਪਣੇ ਆਪਣੇ ਸਰੀਰਾਂ ਨੂੰ ਠੀਕ ਰੱਖਣ, ਤਾਂ ਕਿ ਜੇ ਨਸ਼ਿਆਂ ਦਾ ਕੋਹੜ ਹੈ ਵੱਢਿਆ ਜਾ ਸਕੇ। ਗੌਰਮੈਂਟ ਦੇ ਬੜੇ ਉਪਰਾਲੇ ਹੈ, ਉਹ ਕਾਫੀ ਕੁਛ ਅ, ਖੇਡਾਂ ਪ੍ਰਤੀ ਕਰ ਰਹੀ ਹੈ, ਜੋ ਕਰਨਾ ਚਾਹੀਦਾ, ਕਿਉਂਕਿ ਸਰਕਾਰਾਂ ਬਹੁਤ ਕੁਛ ਕਰ ਸਕਦੀਆਂ ਨੇ। ਪੇਰੈਂਟਸ ਤਾਂ ਅਸੀਂ ਸਧਾਰਨ ਪਰਿਵਾਰਾਂ ਵਿੱਚੋਂ ਹੈਗੇ ਆ, ਇੰਨੀ ਖੁਰਾਕ ਅਸੀਂ ਨਹੀਂ ਦੇ ਸਕਦੇ, ਪਰ ਫਿਰ ਵੀ ਬਹੁਤ ਬਹੁਤ ਇਹ ਬੱਚੇ ਨੂੰ ਵਧਾਈ, ਇਹਦੇ ਪਰਿਵਾਰ ਨੂੰ ਵਧਾਈ ਔਰ ਸਾਰੇ ਕਬੱਡੀ ਵਾਲੇ ਮੁੰਡਿਆਂ ਨੂੰ ਵਧਾਈ।
ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ?
ਮੇਰਾ ਸੰਦੇਸ਼ ਇਹ ਹੈ ਵੀ ਦੇਖੋ, ਇਹ ਵੀ ਅੱਜ ਕੱਲ੍ਹ ਇੱਕ ਰੁਜ਼ਗਾਰ ਵੀ ਬਣ ਗਿਆ ਹੈ। ਮਿਹਨਤ ਕਰੋ ਔਰ ਖੇਡਾਂ ਵਿੱਚ ਹੋਰ ਵੱਧ ਹਿ- ਹਿੱਸਾ ਲਓ ਔਰ ਨਾਲ ਨਾਲ ਪੜ੍ਹਾਈ ਵੀ ਕਰੋ, ਕਿਉਂਕਿ ਪੜ੍ਹਾਈ ਦੇ ਨਾਲ ਕੀ ਗੇਮਾਂ ਚੱਲਦੀਆਂ ਤਾਂ ਅਸੀਂ ਹਰ ਪਾਸਾ ਸਾਡਾ ਪੂਰਾ ਹੁੰਦਾ ਹੈ। ਸੋ ਮੇਰੀ ਇਹੀ ਸੰਦੇਸ਼ ਹੈ ਵੀ ਵੱਧ ਤੋਂ ਵੱਧ ਖੇਡਾਂ ਵਿੱਚ ਰੁਚੀ ਲਓ ਔਰ ਪੜ੍ਹਾਈ ਵੀ ਲਾਜ਼ਮੀ ਕਰੋ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.